ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਦੀ ਪੁਸਤਕ ਦੇ ਵਿੱਚੋਂ ਤੀਜਾ ਸੈੱਟ ਦਾ ਆਖਰੀ ਪੈਰਾ ਜਿਹੜਾ ਉਹ ਸ਼ੁਰੂ ਕਰਨ ਲੱਗੇ ਆ। ਤਾਂ ਤੁਸੀਂ ਧਿਆਨ ਦੇ ਨਾਲ ਪੜ੍ਹਨਾ ਬੇਟਾ, ਆਪਾਂ ਉੱਤਰ ਦਵਾਂਗੇ ਇਹਦੇ ਪ੍ਰਸ਼ਨਾਂ ਦੇ। ਕਹਿੰਦਾ ਜਵਾਹਰ ਲਾਲ ਨਹਿਰੂ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਹੋਏ ਹਨ। ਠੀਕ ਹੈ ਬੇਟਾ, ਉਹਨਾਂ ਦਾ ਜਨਮ ਚੌਦਾਂ ਨਵੰਬਰ ਅਠਾਰਾਂ ਸੌ ਉਣਾਨਵੇਂ ਈਸਵੀ ਨੂੰ ਇਲਾਹਾਬਾਦ, ਅਜੋਕੇ ਪ੍ਰਯਾਗਰਾਜ, ਅੱਜ ਕੱਲ੍ਹ ਉਹਨੂੰ ਪ੍ਰਯਾਗਰਾਜ ਕਹਿੰਦੇ ਆ, ਉੱਤਰ ਪ੍ਰਦੇਸ਼ ਵਿੱਚ, ਠੀਕ ਹੈ, ਹੋਇਆ। ਉਹਨਾਂ ਦੇ ਪਿਤਾ ਮੋਤੀ ਲਾਲ ਨਹਿਰੂ ਪ੍ਰਸਿੱਧ ਵਕੀਲ ਸਨ। ਜਵਾਹਰ ਲਾਲ ਨਹਿਰੂ ਦੇ ਪਿਤਾ ਜੀ ਕੀ ਸੀ? ਵਕੀਲ ਸੀਗੇ। ਜਵਾਹਰ ਲਾਲ ਨਹਿਰੂ ਨੇ ਕੈਂਬਰਿਜ ਯੂਨੀਵਰਸਿਟੀ ਇੰਗਲੈਂਡ ਤੋਂ ਬੈਚਲਰ ਦੀ ਡਿਗਰੀ ਪ੍ਰਾਪਤ ਕੀਤੀ ਅਤੇ ਬੈਰਿਸਟਰ ਦੀ ਉਪਾਧੀ ਵੀ ਪ੍ਰਾਪਤ ਕੀਤੀ। ਠੀਕ ਹੈ ਬੇਟਾ, ਤਾਂ ਕਹਿੰਦਾ ਇੰਗਲੈਂਡ ਤੋਂ ਕਿਹੜੀ ਯੂਨੀਵਰਸਿਟੀ? ਕੈਂਬਰਿਜ ਯੂਨੀਵਰਸਿਟੀ ਤੋਂ ਬੈਚਲਰ ਦੀ, ਜਿਹਨੂੰ ਆਪਾਂ ਬੈਚਲਰ ਅੱਜ ਕੱਲ੍ਹ ਬੀ ਏ ਨੂੰ ਕਹਿ ਦਿੰਦੇ ਨੇ ਬੈਚਲਰ ਆਫ ਆਰਟ, ਤਾਂ ਬੈਚਲਰ ਦੀ ਡਿਗਰੀ ਹੈ ਜਿਹੜੀ ਉਹਨਾਂ ਨੇ ਪ੍ਰਾਪਤ ਕੀਤੀ ਤੇ ਬੈਰਿਸਟਰ ਦੀ ਉਪਾਧੀ ਪ੍ਰਾਪਤ ਕੀਤੀ ਸੀਗੀ। ਅੱਗੇ ਭਾਰਤ ਵਾਪਸ ਪਰਤਣ ਤੋਂ ਬਾਅਦ ਨਹਿਰੂ ਰਾਜਨੀਤੀ ਵਿੱਚ ਸ਼ਾਮਿਲ ਹੋ ਗਏ। ਠੀਕ ਹੈ, ਪੋਲਿਟਿਕਸ ਦੇ ਵਿੱਚ। ਭਾਰਤ ਦੇ ਆਜ਼ਾਦ ਹੋਣ ਦੇ ਬਾਅਦ ਉਹ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਬਣੇ। ਉਹਨਾਂ ਦਾ ਕਾਰਜਕਾਲ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਸਤਾਈ ਮਈ ਉੱਨੀ ਸੌ ਚੌਂਹਠ ਤੱਕ ਸੀ। ਜਵਾਹਰ ਲਾਲ ਨਹਿਰੂ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਸਨ। ਬੱਚੇ ਵੀ ਉਹਨਾਂ ਨੂੰ ਪਿਆਰ ਨਾਲ ਚਾਚਾ ਨਹਿਰੂ ਕਹਿ ਕੇ ਬੁਲਾਉਂਦੇ ਸਨ। ਹਰ ਸਾਲ ਚੌਦਾਂ ਨਵੰਬਰ ਨੂੰ ਉਹਨਾਂ ਦਾ ਜਨਮ ਦਿਨ ਬਾਲ ਦਿਵਸ ਵਜੋਂ ਮਨਾਇਆ ਜਾਂਦਾ। ਆਪਾਂ ਸਕੂਲਾਂ ਦੇ ਵਿੱਚ ਮਨਾਉਂਦੇ ਹਾਂ ਨਾ ਬੇਟਾ ਬਾਲ ਦਿਵਸ। ਤਾਂ ਨਹਿਰੂ ਆਪਣੀ ਧੀ ਇੰਦਰਾ ਨੂੰ ਸਭ ਤੋਂ ਵੱਧ ਪਿਆਰ ਕਰਦੇ ਸਨ। ਇੰਦਰਾ ਹਰ ਰੋਜ਼ ਬਾਗ ਵਿੱਚੋਂ ਇੱਕ ਲਾਲ ਗੁਲਾਬ ਲਿਆ ਕੇ ਨਹਿਰੂ ਦੇ ਕੋਟ 'ਤੇ ਟੰਗਦੀ ਸੀ। ਠੀਕ ਹੈ ਬੇਟਾ, ਨਹਿਰੂ ਜੀ ਨੂੰ ਗੁਲਾਬ ਹੈ ਜਿਹੜਾ ਬਹੁਤ ਪਸੰਦ ਸੀ ਤੇ ਉਹਨਾਂ ਦੀ ਬੇਟੀ ਇੰਦਰਾ ਗਾਂਧੀ ਹੈ ਜਿਹੜੀ ਉਹ ਹਰ ਉਹਨਾਂ ਦੇ ਜੇਬ ਦੇ ਉੱਤੇ ਟੰਗਦੀ ਸੀ ਲਿਆ ਕੇ। ਠੀਕ ਹੈ, ਨਹਿਰੂ ਦਾ ਮੰਨਣਾ ਸੀ ਕਿ ਬੱਚੇ ਬਾਗ ਦੀਆਂ ਕਲੀਆਂ ਵਾਂਗ ਕੋਮਲ ਹੁੰਦੇ ਹਨ ਅਤੇ ਉਹਨਾਂ ਨੂੰ ਪਿਆਰ ਨਾਲ ਪਾਲਣਾ ਚਾਹੀਦਾ ਹੈ। ਬੱਚੇ ਦੇਸ਼ ਦਾ ਭਵਿੱਖ ਹਨ, ਇਹ ਨਹਿਰੂ ਜੀ ਮੰਨਦੇ ਸੀ। ਅੱਗੇ ਆ ਗਿਆ ਬੇਟਾ, ਇਸੇ ਕਰਕੇ ਬੇਟਾ ਉਹਨਾਂ ਦਾ ਜਨਮ ਦਿਨ ਨੂੰ ਬਾਲ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਆ। ਕਹਿੰਦੇ ਜਵਾਹਰ ਲਾਲ ਨਹਿਰੂ ਦੇ ਪਿਤਾ ਖਾਲੀ ਥਾਂ ਸਨ, ਗ੍ਰੈਜੂਏਟ ਸਨ, ਪ੍ਰਧਾਨ ਮੰਤਰੀ ਸਨ, ਵਕੀਲ ਸਨ, ਇੰਗਲੈਂਡ ਦੇ ਵਸਨੀਕ ਸਨ। ਤਾਂ ਬੇਟਾ ਆਪਾਂ ਪੈਰੇ 'ਚ ਪੜ੍ਹਿਆ ਸੀ ਵੀ ਉਹਨਾਂ ਦੇ ਪਿਤਾ ਜੀ ਕੀ ਸੀ? ਵਕੀਲ ਸੀਗੇ। ਠੀਕ ਹੈ, ਅੱਗੇ ਆ ਗਿਆ ਸਵਾਲ ਨੰਬਰ ਸਤਵੰਜਾ। ਕਹਿੰਦਾ ਜਵਾਹਰ ਲਾਲ ਨਹਿਰੂ ਦਾ ਕਾਰਜਕਾਲ ਕਦੋਂ ਖਤਮ ਹੋਇਆ?
ਤਾਂ ਆਪਾਂ ਬੇਟਾ ਪੜ੍ਹਿਆ ਸੀਗਾ ਪੈਰੇ ਦੇ ਵਿੱਚ ਵੀ ਉਹਨਾਂ ਦਾ ਜਿਹੜਾ ਹੈਗਾ ਸੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਲੈ ਕੇ ਸਤਾਈ ਮਈ ਉੱਨੀ ਸੌ ਚੌਂਹਠ ਤੱਕ ਉਹਨਾਂ ਦਾ ਕਾਰਜਕਾਲ ਸੀਗਾ ਬੇਟਾ, ਠੀਕ ਹੈ। ਇਦੂ ਬਾਅਦ ਚ ਆਪਾਂ ਅਗਲਾ ਸਵਾਲ ਕਰਦੇ ਹਾਂ ਬੇਟਾ ਇਸੇ ਪੈਰੇ ਦਾ। ਅਗਲੇ ਸਵਾਲ 'ਚ ਕੀ ਕਹਿੰਦਾ ਪਿਆ? ਕਹਿੰਦਾ ਜਵਾਹਰ ਲਾਲ ਨਹਿਰੂ ਨੇ ਆਪਣੀ ਬੈਚਲਰ ਡਿਗਰੀ ਕਿੱਥੋਂ ਪ੍ਰਾਪਤ ਕੀਤੀ? ਇਲਾਹਾਬਾਦ ਤੋਂ, ਇੰਗਲੈਂਡ ਤੋਂ, ਦਿੱਲੀ ਤੋਂ, ਮੁੰਬਈ ਤੋਂ। ਤਾਂ ਬੇਟਾ ਆਪਾਂ ਪੈਰੇ 'ਚ ਪੜ੍ਹਿਆ ਸੀ ਵੀ ਉਹਨਾਂ ਨੇ ਆਪਣੀ ਬੈਚਲਰ ਦੀ ਡਿਗਰੀ ਕੈਂਬਰਿਜ ਯੂਨੀਵਰਸਿਟੀ ਇੰਗਲੈਂਡ ਤੋਂ ਪ੍ਰਾਪਤ ਕੀਤੀ ਸੀ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉਣਾਹਠ, ਬੱਚੇ ਜਵਾਹਰ ਲਾਲ ਨਹਿਰੂ ਨੂੰ ਕੀ ਕਹਿੰਦੇ ਸਨ? ਕਾਕਾ ਨਹਿਰੂ, ਪਿਆਰੇ ਨਹਿਰੂ, ਬਾਪੂ ਜਾਂ ਚਾਚਾ ਨਹਿਰੂ? ਤਾਂ ਬੇਟਾ ਉਹਨਾਂ ਨੂੰ ਚਾਚਾ ਨਹਿਰੂ ਕਹਿੰਦੇ ਹੁੰਦੇ ਸੀਗੇ ਬੱਚੇ, ਕਿਉਂਕਿ ਉਹ ਬੱਚਿਆਂ ਨਾਲ ਬਹੁਤ ਪਿਆਰ ਕਰਦੇ ਸੀਗੇ, ਠੀਕ ਹੈ। ਨਹਿਰੂ ਨੇ ਬੱਚਿਆਂ ਦੀ ਤੁਲਨਾ ਕਿਸ ਨਾਲ ਕੀਤੀ? ਇੰਦਰਾ ਨਾਲ, ਦੇਸ਼ ਨਾਲ, ਬਾਗ ਦੀਆਂ ਕਲੀਆਂ ਨਾਲ, ਆਪਣੇ ਪਿਤਾ ਨਾਲ। ਤਾਂ ਆਪਾਂ ਬੇਟਾ ਪੈਰੇ ਦੇ ਵਿੱਚ ਪੜ੍ਹ ਪੜ੍ਹਿਆ ਸੀਗਾ ਵੀ ਬਾਗ ਦੀਆਂ ਕਲੀਆਂ ਦੇ ਨਾਲ ਉਹਨਾਂ ਨੇ ਤੁਲਨਾ ਜਿਹੜੀ ਆ ਬੱਚਿਆਂ ਦੀ ਕੀਤੀ ਸੀਗੀ। ਸੋ ਇਹ ਸੀਗਾ ਬੇਟਾ ਇਹਦਾ ਲਾਸਟ ਸਵਾਲ। ਇਹਦੇ ਨਾਲ ਹੀ ਤੀਜਾ ਸੈੱਟ ਸਾਡਾ ਕੰਪਲੀਟ ਹੋ ਗਿਆ। ਅਗਲਾ ਸੈੱਟ, ਚੌਥਾ ਸੈੱਟ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।